ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ। ਅਸੀਂ ਦੁਨਿਆਵੀ ਤੱਥ ਨੂੰ ਦੇਖੀਏ ਤਾਂ ਕਹਿ ਸਕਦੇ ਹਾਂ ਕਿ ਸਤਿਗੁਰੂ ਜੀ, ਇਹ ਚੀਰੀ ਤੁਸੀਂ ਬਹੁਤ ਜਲਦੀ ਪਾਟ ਤੀ ਘਰ ਦੀ। ਅਗਰ ਦੁਨਿਆਵੀ ਤਰੀਕੇ ਨਾਲ ਆਪਾਂ ਸੋਚੀਏ ਤਾਂ, ਜੇ ਸਤਿਗੁਰੂ ਜੀ ਦੀ ਨਿਆਈ ਆਪਾਂ ਸੋਚੀਏ, ਮਲਕਤ ਮੌਤ ਤਾਂ ਆਵਸੀ ਸਭ ਦਰਵਾਜ਼ੇ ਭੰਨ। ਫਿਰ ਉਸਨੇ ਕੋਈ ਸਾਕ ਸੰਬੰਧੀ ਕੁਛ ਨਹੀਂ ਵੇਖਣਾ। ਕੀਰਤਨ, ਕਥਾ, ਇਹ ਸਤਿਗੁਰੂ ਜੀ ਦੀ ਨਿਆਈ ਹੈ। ਬਾਕੀ ਜਿੰਨੇ ਸਰੀਰ ਇੱਥੋਂ ਬੋਲ ਕੇ ਜਾਣਗੇ, ਕਹਿਣਾ ਸਾਰਿਆਂ ਲਈ ਆਸਾਨ ਹੈ, ਮੇਰੇ ਲਈ ਬਹੁਤ ਆਸਾਨ ਹੈ ਦੁਨਿਆਵੀ ਤਰੀਕੇ ਨਾਲ। ਬਸ ਜਿਸ ਸਾਈਂ, ਜਿਸ ਪਰਿਵਾਰ ਨਾਲ ਬੀਤ ਜਾਵੇ, ਹੰਢਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਮਾਤਾ, ਇੱਕ ਬੇਨਤੀ ਹੈ ਤੇਰੇ ਚਰਨਾਂ ਵਿੱਚ। ਆਪਾਂ ਬਜ਼ੁਰਗਾਂ ਤੋਂ ਸੁਣਿਆ ਕਿ 47 ਦੀ ਉਜਾੜ ਵਿੱਚ ਸਾਡੇ ਬਜ਼ੁਰਗਾਂ ਨੇ ਬਹੁਤ ਨੁਕਸਾਨ, ਬਹੁਤ ਕਸ਼ਟ ਝੱਲੇ, ਪਰ ਜਦੋਂ 6-6 ਫੁੱਟ ਔਲਾਦਾਂ ਚਲੇ ਜਾਵਣ, ਉਹ ਕਸ਼ਟ ਝੱਲਣੇ ਬਹੁਤ ਔਖੇ ਹੋ ਜਾਂਦੇ ਹਨ। ਪਰ ਮਾਤਾ, ਤੇਰੇ ਚਰਨਾਂ ਵਿੱਚ ਬੇਨਤੀ ਹੈ, ਤੈਨੂੰ ਹੁਣ ਵਿਕਟਰ ਨੂੰ ਵਾਪਸ ਪਾਲਣਾ ਪਵੇਗਾ। ਤੇਰੇ ਉਹ ਦੋ ਮਾਸੂਮ ਫੁੱਲ, ਲੱਕ ਤੈਨੂੰ ਵੀ ਬੰਨ੍ਹਣਾ ਪਵੇਗਾ। ਜੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਪਾਂ ਦੇਖੀਏ, ਸਮਝੀਏ, ਮਾਤਾ ਗੁਜਰ ਕੌਰ ਨੂੰ, ਫਿਰ ਭਾਣਾ ਮੰਨਣਾ ਪਵੇਗਾ। ਜੇ ਦੁਨਿਆਵੀ ਤਰੀਕੇ ਨਾਲ ਚੱਲੀਏ, ਫਿਰ ਅਸੀਂ ਕਹਿੰਦੇ ਆ ਬਹੁਤ ਮਾੜਾ ਹੋਇਆ। ਪਰ ਮੇਰੀ ਉਸ ਭੈਣ ਨੂੰ ਵੀ ਬੇਨਤੀ ਹੈ, ਜਿਵੇਂ ਵੀਰ ਰਸਵਿੰਦਰ ਸਿੰਘ ਜੀ ਨੇ ਦੱਸਿਆ ਹੈ, ਕੱਪੜ ਰੂਪ ਸੁਹਾਵਣਾ, ਬਾਰ-ਬਾਰ ਉਹ ਗੱਲ ਕਰਦਾ ਸੀ, ਪਰ ਇਹਨਾਂ ਫੁੱਲਾਂ ਨੂੰ ਤੂੰ ਆਪ ਗੁਰੂ ਨਾਲ ਜੋੜਨਾ ਹੈ। ਇਹਨਾਂ ਬੱਚਿਆਂ ਦੀ ਪਾਲਣ ਪੋਸ਼ਣ ਵਿਕਟਰ ਤੋਂ ਵੀ ਵੱਧ ਗੁਰਸਿੱਖੀ ਜਾਮੇ ਵਿੱਚ ਕਰਨੀ ਹੈ। ਇਹ ਸਾਰੀ ਸੰਗਤ ਦੀ ਸਾਡੇ ਵੱਲੋਂ ਵੀ ਆਪ ਜੀ ਨੂੰ ਬੇਨਤੀ ਹੈ। ਖੂਨ ਦੇ ਰਿਸ਼ਤੇ ਬਹੁਤ ਰੋਂਦੇ ਵੇਖੇ ਮੈਂ। ਜਦੋਂ ਇਹ ਹਾਦਸਾ ਵੇਖਿਆ, ਵੀਰ ਰਸਵਿੰਦਰ ਸਿੰਘ ਨੂੰ ਜਦੋਂ ਮੈਨੂੰ ਜੋਧ ਵੀਰ ਨੇ ਇਹ ਤਸਵੀਰ ਮੋਬਾਈਲ ਤੇ ਭੇਜੀ, ਕਹਿੰਦਾ ਇਹ ਰਸਵਿੰਦਰ ਦਾ ਬਹੁਤ ਜਿਗਰੀ ਯਾਰ ਸੀ। ਮੈਂ ਜਦੋਂ ਵੀਰ ਨੂੰ ਫੋਨ ਲਾਇਆ, ਮੈਂ ਇੱਕ ਫੋਟੋ ਭੇਜੀ, ਮੈਂ ਕਿਹਾ ਵੇਖੀਂ ਰਸਵਿੰਦਰ, ਖਬਰ ਸੁਣੀ ਤੇਰੇ ਯਾਰ ਦੀ। ਮਹਾਰਾਜ ਦੀ ਹਜ਼ੂਰੀ 'ਚ ਖੜ੍ਹਾ, 10 ਮਿੰਟ ਤੱਕ ਮੈਂ ਸਪੀਕਰ ਲਾ ਕੇ ਰੱਖਿਆ, ਸਪੀਕਰ ਤੇ ਫੋਨ ਸੀ। 10 ਮਿੰਟ ਇਹ ਮੇਰਾ ਵੀਰ ਰੋਂਦਾ ਰਿਹਾ। ਕਹਿੰਦੇ ਮੇਰੇ ਲੱਤਾਂ ਤੋਂ ਸਾਹ ਨਿਕਲ ਗਿਆ, ਵੀਰੇ ਕੀ ਖਬਰ ਸੁਣਾਈ ਤੂੰ। ਫਿਰ ਮੈਂ ਉਹਨੂੰ ਹੌਸਲਾ ਦੇਣਾ ਸ਼ੁਰੂ ਕੀਤਾ, ਮੈਂ ਕਿਹਾ ਨਹੀਂ ਹੋ ਸਕਦਾ ਖਬਰ ਗਲਤ ਹੋਵੇ, ਤੂੰ ਇਹਦੀ ਦੇਖ ਜਾ ਕੇ ਫੋਟੋ ਦੇਖ, ਇਹ ਬੰਦਾ ਉਹੀ ਹੈ ਕਿ ਹੋਰ ਕੋਈ ਹੈ। ਪਰ 10 ਮਿੰਟ ਉਹ ਰੋਂਦਾ ਰਿਹਾ। ਮੈਂ ਕਿਹਾ ਮੇਰੀ ਕਿਸੇ ਨਾਲ ਗੱਲ ਤੇ ਕਰਾ ਦੇ, ਕੋਈ ਨਾਲ ਤੇਰੇ ਮੂਹਰੇ ਖੜ੍ਹਾ ਹੋਵੇ।
ਮੈਂ ਦੋ ਕੁ ਲਾਈਨਾਂ ਇਸ ਵੀਰ ਲਈ ਲਿਖੀਆਂ ਹਨ। ਖਬਰ ਜਦ ਦੋਸਤ ਦੀ ਮਿਲੀ, ਇੱਕਦਮ ਸੀਨੇ ਚੋਂ ਧਾਹ ਨਿਕਲੀ। ਖਬਰ ਜਦ ਦੋਸਤ ਦੀ ਮਿਲੀ, ਇੱਕਦਮ ਸੀਨੇ ਤੋਂ ਝਾਹ ਨਿਕਲੀ। ਯਾਰੀ ਦੀ ਕਰ ਉਹ ਐਸੀ ਪ੍ਰੀਤ ਗਿਆ, ਜਦ ਦੇਖੀ ਫੋਟੋ ਰੂਹ ਕੰਬ ਗਈ, ਲੋਕੋ ਯਾਰ ਮੇਰਾ ਮਨਪ੍ਰੀਤ ਗਿਆ। ਸੁਣਿਆ ਨਾਮ ਤੇਰਾ ਵਿਕਟਰ ਸੀ, ਪਰ ਕਿਹੜੀ ਵਿਕਟਰੀ ਤੂੰ ਗਿਆ ਕਰ ਵੇ। ਮਰਦੀਆਂ ਲੋਕਾਂ ਦੀਆਂ ਮਾਵਾਂ, ਸੁਣਿਆ ਨਾਮ ਤੇਰਾ ਵਿਕਟਰ ਸੀ, ਪਰ ਕਿਹੜੀ ਵਿਕਟਰੀ ਤੂੰ ਗਿਆ ਕਰ ਵੇ। ਲੋਕਾਂ ਦੀਆਂ ਮਾਵਾਂ ਮਰ ਕੇ ਮਰਦੀਆਂ, ਤੇਰੀ ਤਾਂ ਜਿਉਂਦੇ ਜੀ ਗਈ ਮਰ ਵੇ। ਦੁੱਧ ਮੱਖਣਾਂ ਦੀ ਪਲੀ ਹੋਈ ਜਵਾਨੀ, 6-6 ਫੁੱਟਾ ਕੱਦ ਵੇ। ਕਾਲ ਦੀ ਹਨੇਰੀ ਮੌਤ ਨੇ ਅੱਜ ਹਰ ਪਾਸੇ ਕਰ ਦਿੱਤੀ ਹੱਦ ਵੇ। ਘਰੋਂ ਤੁਰਿਆ ਸੀ ਜਦ ਬੱਚਿਆਂ ਨੂੰ ਕਰਕੇ ਪਿਆਰ ਨੀ, ਕੀ ਪਤਾ ਸੀ ਅੱਜ ਸਭ ਲੁੱਟ ਲੈਣਾ ਚੰਦਰੀ ਮੌਤ ਨੇ ਭਰੇ ਬਾਜ਼ਾਰ ਨੀ। 6.25 ਫੁੱਟ ਕੱਦ ਵਾਲਿਆ, ਥੋੜ੍ਹੀ ਦੇਰ ਹੀ ਸਹੀ, ਘਰੇ ਰੁਕ ਜਾਂਦਾ ਹੋਰ ਨੀ। ਖੋਰੇ ਮੌਤ ਟਲ ਜਾਂਦੀ ਵੇ ਸੱਜਣਾ, ਜਾਂ ਸਾਹ ਮਿਲ ਜਾਂਦੇ ਹੋਰ ਨੀ। ਇਸ ਸੜਕ ਹਾਦਸੇ ਨੇ ਉਜਾੜ ਦਿੱਤਾ ਸੁਹਾਗਣ ਦਾ ਸਾਈਂ ਵੇ। ਜਿਸ ਕਰਮਾਂ ਮਾਰੀ ਚੰਦਰੀ ਦੀ ਤੂੰ ਲੁੱਟ ਲਈ ਪਰਛਾਈਂ ਵੇ। ਵੇ ਰੱਬਾ ਮੇਰਿਆ, ਆ ਕੇ ਦੇਖ ਹਾਲ ਇਸ ਮਰ ਜਾਨੀ ਦਾ। ਲੋਕੋ ਧੀ ਬੇਸ਼ੱਕ ਮਰ ਜਾਵੇ, ਪਰ ਸਾਈਂ ਉਜੜੇ ਨਾ ਕਿਸੇ ਵੀ ਧੀ ਰਾਣੀ ਦਾ। ਮਨਪ੍ਰੀਤ ਸਿੰਘਾ ਨਾਮ ਸੀ ਤੇਰਾ ਪੁੱਤਰਾ, ਤੂੰ ਪ੍ਰੀਤਾਂ ਹੀ ਕਿਤੇ ਹੋਰ ਲਾ ਲਈਆਂ। ਰੱਬਾ ਐਸੀਆਂ ਸੜਕਾਂ ਨੂੰ ਕੀ ਕਰਨਾ, ਜਿਹੜੇ ਮੇਰੇ ਪੁੱਤਾਂ ਨੂੰ ਹੀ ਖਾ ਗਈਆਂ। ਮਨਪ੍ਰੀਤ ਸਿੰਘ ਸੀ ਨਾਮ ਤੇਰਾ ਪੁੱਤਰਾ, ਤੂੰ ਪ੍ਰੀਤਾਂ ਹੀ ਕਿਤੇ ਹੋਰ ਲਾ ਲਈਆਂ। ਰੱਬਾ ਐਸੀਆਂ ਸੜਕਾਂ ਨੂੰ ਕੀ ਕਰਨਾ, ਜਿਹੜੇ ਮੇਰੇ ਪੁੱਤਾਂ ਨੂੰ ਹੀ ਖਾ ਗਈਆਂ। ਦੋਵੇਂ ਵੀਰ ਸੜਕ ਹਾਦਸੇ ਦੇ ਸ਼ਿਕਾਰ ਹੋਏ ਹਨ। ਦੁਨਿਆਵੀ ਪੱਖ ਬਹੁਤ ਔਖਾ ਹੈ, ਕਹਿਣਾ ਮੇਰੇ ਲਈ ਬਹੁਤ ਸੌਖਾ ਹੈ, ਪਰ ਜਿਸ ਢਿੱਡ ਦੀਆਂ ਆਂਦਰਾਂ ਉਹਨੇ ਆਪਣੇ ਹੱਥੀਂ ਜਾਂਦੀਆਂ ਵੇਖੀਆਂ ਹੋਵਣ, ਉਸ ਨੂੰ ਸਿਰਫ ਤੇ ਸਿਰਫ ਇੱਕੋ ਹੀ ਪੱਖ ਬਚਾ ਸਕਦਾ ਹੈ, ਉਹ ਹੈ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਵੀਰ ਨਰਿੰਦਰ ਸਿੰਘ ਜੀ ਪ੍ਰਧਾਨ, ਆਪ ਜੀ ਨੇ ਸੁਣਿਆ ਹੈ, ਇੱਕ ਹਫ਼ਤੇ ਦਾ ਸਮਾਂ ਸੀ, ਸਾਰਾ ਪਰਿਵਾਰ ਉਜੜ ਗਿਆ, ਹੱਥੋਂ ਸਸਕਾਰ ਵੀ ਨਹੀਂ ਕਰ ਸਕੇ ਕਲਗੀਧਰ ਪਾਤਸ਼ਾਹ। ਅਸੀਂ ਦੁਨਿਆਵੀ ਰੀਤ ਨੂੰ ਪਕੜ ਕੇ ਚੱਲੀਏ, ਅਸੀਂ ਆਪਣੇ ਸਾਕ ਸੰਬੰਧੀਆਂ, ਪੁੱਤਰਾਂ ਧੀਆਂ ਦਾ ਸਸਕਾਰ ਆਪਣੇ ਹੱਥੀਂ ਕਰਦਾ ਹਾਂ। ਮਨਪ੍ਰੀਤ ਸਿੰਘ ਵਿਕਟਰ ਦੀ ਜਿਹੜੀ ਇਹ ਸੰਸਾਰਕ ਯਾਤਰਾ ਸੀ, ਸਰੀਰਕ ਤੌਰ ਤੇ ਗਈ ਹੈ, ਪਰ ਮਾਤਾ ਤੇਰੇ ਪੋਤਿਆਂ ਵਿੱਚੋਂ ਹੁਣ ਤੂੰ ਵਿਕਟਰ ਨੂੰ ਵਾਪਸ ਪਾ ਲੈਣਾ ਹੈ। ਸੋ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।